ਮੈਂ ਤੁਹਾਡਾ ਆਪਣਾ ਲਾਪ੍ਰੀਤ ਸਿੰਘ ਖੁਸ਼ੀ ਪਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਕਸਬਾ ਕਲਨੌਰ ਨਜ਼ਦੀਕ ਪਿੰਡ ਸ਼ਕਾਰ ਦੇ ਵਿੱਚ ਸੋ ਕਿਸੇ ਵਕਤ ਤਾਂ ਰੱਬ ਦੀਆਂ ਕੀਤੀਆਂ ਤੇ ਵੀ ਇਨਸਾਨ ਨੂੰ ਗੁੱਸਾ ਆ ਹੀ ਜਾਂਦਾ ਇਹ ਗੁੱਸਾ ਆਵੇ ਕਿਵੇਂ ਵੀ ਕਿਉਣਾ ਇੱਕ ਛੋਟੀ ਬੱਚੀ ਆ ਕਿਸ ਬਿਮਾਰੀ ਨਾਲ ਪੀੜਤ ਆ ਸੋ ਸਾਰੀ ਗੱਲਬਾਤ ਜਿਹੜੀ ਆ ਫੇਰ ਸੰਦੇ ਨਾਲ ਜਰੂਰ ਅਸੀਂ ਕਰਦੇ ਆ ਅਚਾ ਸਿਖਾ ਕੀ ਨਾਮ ਹੈ ਪਲਦੀਪ ਕੌਰ ਮੈਂ ਦੇਖਿਆ ਵੀ ਸੋਸ਼ਲ ਮੀਡੀਆ 'ਤੇ ਤੁਸੀਂ ਜਿਹੜੀ ਇੱਕ ਵੀਡੀਓ ਜਿਹੜੀ ਆ ਪੇਜ 'ਤੇ ਵਾਇਰਲ ਹੋਈ ਥਾ ਡੀ ਮਤਲਬ ਕਿਉਂ ਮਤਲਬ ਵੀਡੀਓ ਜਿਹੜੀ ਕਰਲ ਕਰਨੀ ਲੋੜ ਵੀਡੀਓ ਇਸ ਲਈ ਵਾਇਰਲ ਕਰਨ ਦੀ ਲੋੜ ਪਈ ਕਿ ਇਹ ਇਲਾਜ ਇਸ ਦਾ ਬੱਚੀ ਦਾ ਬਹੁਤ ਮਹਿੰਗਾ ਹੈ ਜੋ ਕਿ ਅਸੀਂ ਕਰਾ ਨਹੀਂ ਪਾande ਕਿਸ ਚੀਜ਼ ਦਾ ਇਲਾਜ ਥਿਆਲੇ ਸੀ ਮੈਂ ਬਿਮਾਰੀ ਨਾਮ ਕਿੰਨੇ ਚਿਰ ਤੋਂ ਬੱਚੀ ਜਿਹੜੀ ਹੁਣ ਵੀਰਸ ਦੀ ਮਰੀ 6 ਮਹੀਨਿਆਂ ਦੀ ਜਦੋਂ ਤੋਂ ਬਿਮਾਰੀ ਹੈ 7 ਸਾਲ ਦੀ ਹੋ ਚੁੱਕੀ ਹੈ 6 ਮਹੀਨਿਆਂ ਤੋਂ ਅਸੀਂ ਬਲੱਡ ਚੜਵਾ ਰਹੇ ਹਾਂ ਇਸ ਨੂੰ ਮੱਲੋ ਹੁਣ ਤੱਕ ਜਿਹੜਾ ਮੱਲੋ ਕਿਥੇ ਜੜੀ ਹੈ ਟ੍ਰੀਟਮੈਂਟ ਜਿਹੜੀ ਹੈ ਕਿਸ ਮੱਲੋ ਹਸਪਤਾਲ ਦੇ ਵਿੱਚ ਜਿਹੜੀ ਚੱਲ ਰਹੀ ਹੈ ਜਿਹੜੀ ਗੁਰ ਰਾਮਦਾਸ ਤੋਂ ਬਲੱਡ ਸੀ ਡਵਾਈਸ ਦੱਸ ਨੂੰ 15 ਦਿਨਾਂ ਬਾਅਦ ਹਾਂਜੀ ਮੱਲੋ ਹੁਣ ਤੱਕ ਜਿਹੜਾ ਮੱਲੋ ਕਿਹ ਚੀਜ਼ ਦੀ ਜਿਹੜੀ ਪੈਸੇ ਦੀ ਦਿੱਕਤ ਆ ਰਹੀ ਹੈ ਜਾਂ ਬਲੱਡ ਦੀ ਦਿੱਕਤ ਆ ਰਹੀ ਹੈ ਐਸੇ ਦੀ ਦਿੱਕਤ ਆ ਰਹੀ ਹੈ ਅਸੀਂ ਇਹਦਾ ਬੋਰ ਮੈਰੋ ਆਪਰੇਸ਼ਨ ਕਰਵਾਉਣਾ ਚਾਹੁੰਦੇ ਹਾਂ ਕਿ ਕਿਸ ਟਾਈਮ ਜਿਹੜਾ ਕਿਸ ਟਾਈਮ ਡਾਕਟਰਾਂ ਨੇ ਜਿਹੜਾ ਆਪਰੇਟ ਜਿਹੜਾ ਦੱਸਿਆ ਆਪਰੇਟ ਤੇ ਤਾਂ 35 ਤੇ ਤਾਂ 40 ਰੁਪਏ ਦਾ ਇਲਾਜ ਦੱਸਿਆ ਡਾਕਟਰਾਂ ਨੇ ਜੋ ਕਿ ਜਦੋਂ ਸਾਡੇ ਕੋਲ ਪੈਸੇ ਇਕੱਠੇ ਹੋ ਜਾਣਗੇ ਉਦੋਂ ਇਹ ਸਿਲਾਜ ਕਰਵਾਵਾਂਗੇ ਉਹ ਕਿਹੜੇ ਅੰਮ੍ਰਿਤਸਰ ਵਾਲਿਆਂ ਦੱਸਿਆ ਜਿਉਂ ਕਿ ਨੱਸਿਆ ਡਾਕਟਰ ਸ਼ੂਤੀ ਲੁਧਿਆਣੇ ਤੋਂ ਹਾਂਜੀ ਕਿਤੇ ਇੱਥੇ ਅੰਮ੍ਰਿਤਸਰਾਂ ਦੇ ਜਾਂਦੇ ਹਾਂ ਅੰਮ੍ਰਿਤਸਰ ਹਾਂਜੀ ਕਿੰਨਾ ਜਿਹੜਾ ਉਹਨਾਂ ਟਾਈਮ ਜਿਹੜਾ ਦੱਸਿਆ ਟਾਈਮ ਇਹਨਾਂ ਦਾ ਇਸ ਬੱਚਿਆਂ ਦਾ ਯਾਨੀ ਕਿ ਛੋਟੇ ਬੱਚਿਆਂ ਦਾ ਲਾਜ ਹੋ ਜੇ ਉਹ ਬੈਟਰ ਹੈ ਜਦੋਂ ਵੱਡੇ ਹੋ ਜਾਣ ਫਿਰ ਰਿਸਕ ਹੁੰਦਾ ਹਾਂਜੀ ਕੋਈ ਤੁਹਾਨੂੰ ਜਿਹੜਾ ਸਮਾਂ ਸੀਮਤ ਦੇ ਵਿੱਚ ਦੱਸਿਆ ਹੋਇਆ ਹੈਗਾ ਕੋਈ ਹਾਂਜੀ ਇਲਾਜ ਤੇ ਸਾਨੂੰ ਦੱਸਿਆ ਕਿ ਹੁਣ ਹੀ ਕਰਵਾਉਣਾ ਬੈਟਰ ਰਹੇਗਾ। ਹਾਂਜੀ। ਬੋਲੋ ਜਿਹੜੀ ਮਤਲਬ ਮੈਡੀਸਿਨ ਜਾਂ ਟ੍ਰੀਟਮੈਂਟ ਬਹੁਤ ਐਵੇਂ ਵੈਸੇ ਤੁਹਾਡੀ ਚੱਲੀ ਰਹੀ ਹੈ। ਹਾਂਜੀ ਮੈਡੀਸਿਨ ਚੱਲ ਰਹੀ ਹੈ। ਹਾਂਜੀ। ਕਿੰਨੇ ਤਰ੍ਹਾਂ ਬਾਅਦ ਜਿਹੜਾ ਬਲੱਡ ਜਿਹੜਾ ਚੇਂਜ ਜਿਹੜਾ ਹੋ ਰਿਹਾ। 15 ਦਿਨਾਂ ਬਾਅਦ। ਹਾਂਜੀ। ਉਹ ਕਿਵੇਂ ਜਿਹੜਾ ਪ੍ਰੋਵਾਈਡ ਹੋ ਜਾਂਦਾ ਉਹ ਜਾਂਦਾ। ਹਾਂਜੀ ਹੋ ਜਾਂਦਾ। ਕਦੇ ਕਦੇ ਦਿੱਕਤ ਆਉਂਦੀ ਹੈ। ਪਰ ਹੋ ਜਾਂਦਾ। ਉਹ ਹਸਪਤਾਲੋਂ ਅਰੇਂਜ ਹੁੰਦਾ ਕਿ ਜਾਂ ਬਲ ਜਿਹੜੀਆਂ ਲੱਗੀਆਂ। ਹਸਪਤਾਲ ਤੋਂ। ਹਾਂਜੀ। ਉਹ ਇਹ ਜਿਹੜੀਆਂ ਚਾਰਜਸ ਜਿਹੜੇ ਲੱਗ ਰਹੇ ਨੇ ਜਾਂ ਵੈਸੇ ਸੇਵਾ ਤੋਂ ਚੋਤੇ ਹੋਈ ਲੱਗਦੀ ਨੇ ਬਲੱਡ ਫ੍ਰੀ ਮਿਲਦਾ ਜਿਹੜੀ ਮੈਡੀਸਿਨ ਆ ਉਹ ਸਾਨੂੰ ਮੁੱਲ ਲੈਣੀ ਪੈਂਦੀ ਹੈ ਹਾਂਜੀ ਵੈਸੇ ਤਾਂ ਸਰਕਾਰ ਨੂੰ ਜਿਹੜਾ ਦਾਵਾ ਕੀਤਾ ਗਿਆ ਉਹ ਹੋ ਸਕਦਾ ਮੁੱਲ ਪ੍ਰੋਸੈਸ ਚੱਲ ਰਿਹਾ ਹੋਇਆ ਜਿਹੜੀ ਇਸ ਚੀਜ਼ ਦੀ ਮੈਡੀਸਿਨ ਆ ਉਹ ਫ੍ਰੀ ਜਿਹੜੀ ਆ ਇਸ ਬਿਮਾਰੀ ਤੋਂ ਪੀੜਤ ਜਿਹੜੇ ਲੋਕਾਂ ਨੂੰ ਜਿਹੜੀ ਦਿੱਤੀ ਜਾ ਰਹੀ ਮੁੱਲ ਇਸ ਤਰ੍ਹਾਂ ਦਾ ਹੈ ਕੋਈ ਕਿੱਥੇ ਮੈਡੀਸਿਨ ਹੈ ਪਰ ਬੱਚੇ ਨਹੀਂ ਉਹ ਖਾਂਦੇ ਹੈਗੇ ਹਾਂਜੀ ਉਹ ਜਿਹੜੀ ਫ੍ਰੀ ਆਉਂਦੀ ਹੈ ਹਾਂਜੀ ਉਹ ਖਾਂਦੇ ਨੇ ਹੈਗੇ ਹਾਂਜੀ ਬਲੋ ਕਿੰਨੀ ਹੁਣ ਜਿਹੜੀ ਅਮਾਉਂਟ ਹੈ ਜਿਹੜੀ ਦੱਸੀ ਆ ਤੇ ਕਿੰਨਾ ਜਿਹੜਾ ਤੁਹਾਨੂੰ ਜਿਹੜਾ ਡਾਕਟਰ ਸਭ ਲੋ ਟਾਈਮ ਜਿਹੜਾ ਦਿੱਤਾ ਉਹ ਵਿਸਤਾਰ ਨਾਲ ਜਿਹੜਾ ਥੋੜੀ ਜਾਣਕਾਰੀ ਦੱਸੋ 33 ਤੋਂ 40 ਲੱਖ ਰੁਪਏ ਦੀ ਮੰਗ ਕੀਤੀ ਹੈ ਡਾਕਟਰਾਂ ਨੇ ਇਹਦੇ ਵਿੱਚ ਆ ਜਿਹੜੇ ਤੁਸੀਂ ਫੜੀਆਂ ਰਿਪੋਰਟਾਂ ਮਾੜੀ ਕਿ ਕਿਹੜੀ-ਕਿਹੜੀ ਜਿਹੜੀ ਰਿਪੋਰਟ ਹੈ ਇਹ ਦੀਆਂ ਰਿਪੋਰਟਾਂ ਨੇ ਜਿਸ ਤੋਂ ਸਾਨੂੰ ਪਤਾ ਲੱਗਾ ਸੀ ਕਿ ਚਲੇ ਸੀ ਇਹ ਜੀਮਾਰੀ ਹੈ ਇਸ ਨੂੰ ਹਾਂ ਜਿਸ ਤੋਂ ਅਸੀਂ 15 ਦਿਨਾਂ ਬਾਅਦ ਬਲੱਡ ਲਗਵਾਉਨੇ ਆ ਇਹ ਸਾਰੀ ਡਿਟੇਲ ਦਿੱਤੀ ਹੋਈ ਹੈ। ਇਹ ਸਾਰੀ ਜਿਹੜੀ ਡਾਇਰੀ ਬਣੀ ਹੈ। ਹਾਂਜੀ ਡਾਇਰੀ। 15 ਦਿਨਾਂ ਬਾਅਦ ਜਾਇਦਾ ਉਹ ਨੋਟ ਸਾਰਾ ਕਰਦੇ ਇੱਥੇ। ਹਾਂਜੀ। ਮਲੋ ਹੁਣ ਟਾਈਮ ਹੋ ਗਿਆ ਕਿ ਜਾ ਮਲੋ ਕਰਾ ਦੇ ਜੀ। ਨੇ ਜਾਣਾ। ਹਾਂਜੀ। ਕਿਸ ਦਿਨ ਦੇ ਤਰੀਕੇ ਨਾਲ? 15 ਦਿਨ ਹੋ ਗਏ ਅਸੀਂ ਹੁਣ ਜਾਣਾ। ਹਾਂਜੀ। ਹੁਣ ਜਿਹੜੀ ਉਹ ਸਮਾਜ ਸੇਵੀ ਸੰਸਥਾ ਨੇ ਜਾਂ ਹੋਰ ਐਨਆਰਆਈ ਵੀਰ ਨੇ ਉਹਨਾਂ ਨੂੰ ਕਿਸ ਚੀਜ਼ ਦੀ ਮਦਦ ਦਿਖਾ ਲਈ। ਅਸੀਂ ਉਹਨਾਂ ਤੋਂ ਮਦਦ ਕਰਦੇ ਆ ਕਿ ਜਿੰਨੀ ਵੀ ਸਾਡੀ ਵੱਧ ਤੋਂ ਵੱਧ ਘੱਟ ਤੋਂ ਘੱਟ ਮਦਦ ਹੋ ਸਕਦੀ ਹੈ ਐਨਆਰਈ ਵੀਰ ਸਾਡੀ ਮਦਦ ਜ਼ਰੂਰ ਕਰਨ। ਕੋਣ ਪਰਿਵਾਰ ਦੇ ਵਿੱਚ ਕਮਾਉਂਦਾ ਹੈ? ਕਿਵੇਂ ਜਿਹੜਾ ਸਰਕਲ ਜਿਹੜਾ ਸਦਾ? ਇਹਨਾਂ ਦੇ ਪਾਪਾ ਨੇ ਤੇ ਮੈਂ ਅਤੇ ਸਾਡੀ ਬੇਟੀ ਕੋਈ। ਹਾਂਜੀ। ਕੀ ਕਰਦੇ ਹੋ ਆਪਾਂ? ਪਾਪਾ ਇਹਨਾਂ ਦੇ ਦਿਹਾੜੀ ਟਪਾਈ ਕਰਦੇ ਨੇ। ਹਾਂਜੀ। ਕਿੰਨੀ ਦਿਹਾੜੀ ਕਰਦੇ? ਦਿਹਾੜੀ ਇਦਾਂ ਹੀ 300-400 ਤੱਕ ਹੋ ਜਾਂਦੀ ਹਾਂਜੀ। ਉਸ ਨਾਲ ਤਾਂ ਫਿਰ ਕਰਦਾ ਸੀ ਮਾਂ ਜਿਹੜਾ। ਹਾਂਜੀ। ਉਹਨਾਂ ਅਜੇ ਤੱਕ ਤੁਹਾਡੇ ਕੋਲ ਕੋਈ ਜਿਹੜੀ ਅਮਾਉਂਟ ਨਹੀਂ ਇਕੱਠੀ ਹੋਈ ਜਾਂ ਕਿਸੇ ਵੱਲੋਂ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ। ਹਾਂਜੀ ਨਹੀਂ। ਉਹ ਤੁਹਾਡੇ ਤੱਕ ਜਿਹਨੇ ਅਪਰੋਚ ਕਰਨੀ ਹੋਵੇ ਤਾਂ ਮਤਲਬ ਤੁਹਾਡਾ ਨੰਬਰ ਜਾਂ ਕੋਈ ਹੋਰ ਤੁਹਾਡੀ ਜਿਹੜੀ Google Pay ਨੰਬਰ ਉਹ ਇੱਥੇ ਜ਼ਰੂਰ ਮੈਂਸ਼ਨ ਕਰਾਂਗੇ ਜਾਂ ਸਿੱਧਾ ਜਾਂ ਕਿਸੇ ਨੇ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ ਤਾਂ ਕਿਹੜਾ ਪਿੰਡ ਤੇ ਕਿਹੜਾ ਜਿਲ੍ਹਾ ਪੈਂਦਾ। ਸ਼ਿਕਾਰਮਾਸੀਆਂ ਸਾਡਾ ਪਿੰਡ ਹੈ। ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਨਾਨ ਦਾ। ਇਸ ਟਾਈਮ ਜਿਹੜੀ ਬੱਚੀ ਹੈ ਕਰੇ ਰੈਂਦੀ ਜਾਂ ਪਰਦੇ ਛੜਦੀ। ਫਰਸਟ ਕਲਾਸ ਚ ਪੜਦੀ। ਹਾਂਜੀ। ਉਹ ਦਿੱਕਤ ਜਿਹੜੀ ਬੱਚੇ ਨੂੰ ਕੋਈ ਆਂਦੀ ਤ ਨਹੀਂ ਮੈਡੀਸਨ ਜਦੋਂ ਚੱਲਦੀ ਹੈ ਇਸ ਤੋਂ ਨਾਲ ਕੋਈ ਦਿੱਕਤ ਨਹੀਂ ਹੈ ਅਜੇ ਤੱਕ ਤਿਹਾਂਦੀ ਕਿੰਬਲ ਜਿਵੇਂ ਦੇ ਥੋੜੇ ਬਲ ਚੱਲਦੀ ਹੈ ਨਹੀਂ ਮੈਡੀਸਨ ਨਾਲ ਕੋਈ ਦਿੱਕਤ ਨਹੀਂ ਹੁੰਦੀ ਬਲੱਡ ਜਦੋਂ ਆਪਾਂ ਨਹੀਂ ਚੜਵਾਉਂਦੇ ਫਿਰ ਪਰੇਸ਼ਾਨੀ ਹੁੰਦੀ ਹੈ ਬੁਖਾਰ ਹੋ ਜਾਂਦਾ ਹਾਂਜੀ ਫਿਰ ਜਿਹੜੀ ਥੀਫੇ ਤਾਂ ਮਨ ਲਓ ਉਹ ਟੀਮੈਂਟ ਜਿਹੜੀ ਸਾਰੀ ਉੱਥੋਂ ਹੀ ਫਿਰ ਕਰਦੇ ਹੋਣੇ ਸਾਰੀ ਅੰਮ੍ਰਿਤਸਰ ਦੀ ਜਿਹੜਾ ਫੇਰ ਰਸਤਾ ਹੁੰਦਾ ਹਾਂਜੀ ਜੋ ਜੋ ਆਪਾਂ ਬਲੱਡ ਚੜਵਾਵਾਂਗੇ ਇਸ ਦੀ ਗ੍ਰੋਥ ਵੀ ਬਲੱਡ ਚੜਵਾਉਣ ਦੇ ਨਾਲ ਹੀ ਹੋਣੀ ਹੈ ਥੋੜੋ ਬਹੁਤ ਜਿਵੇਂ ਸਕੂਲ ਦੇ ਵਿੱਚ ਜਾਂਦੇ ਜਾਂ ਸਸਤਾ ਬਣ ਜਾਂਦੇ ਕਦੀ ਉਹਨਾਂ ਨੇ ਕਦੀ ਮਤਲਬ ਇਸ ਚੀਜ਼ ਦਾ ਉਹਨੂੰ ਤੁਸੀਂ ਜਾਗਰੂਤ ਕੀਤਾ ਜਾਂ ਉਹਨਾਂ ਨੂੰ ਮਤਲਬ ਥੋੜੀ ਬਹੁਤ ਕੀਤੀ ਇਸ ਚੀਜ਼ ਦੀ ਹਾਂਜੀ ਉਹਨਾਂ ਨੂੰ ਸਕੂਲ ਵਾਲਿਆਂ ਨੇ ਦੱਸਿਆ ਹੋਇਆ ਹਾਂਜੀ ਸੁਬਚੀ ਨਾਲ ਵੀ ਥੋੜੀ ਬਹੁਤੀ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਜੀ ਬੜਾ ਜੀ ਕੀ ਨਾਮ ਉਹ ਲੈ ਜਾਂਦੇ ਸਕੂਲ ਲੈ ਸਕੂਲ ਤੇਰੀ ਕਲਾਸ ਚ ਅੱਛਾ ਅੱਜ ਕਿਹੜੀ ਕਲਾਸ ਸੋ ਇਹ ਅਸੀਂ ਮਸੂਮ ਬੱਚੀ ਜਿਹੜੀ ਆ ਕਿ ਇਸ ਨੂੰ ਤਾਂ ਹਜੇ ਇਹ ਚੀਜ਼ ਦਾ ਵੀ ਨਹੀਂ ਜਿਹੜਾ ਪਤਾ ਸੋ ਇਸ ਤਰ੍ਹਾਂ ਦਾ ਜੇ ਕਿਸੇ ਵੱਡੇ ਜਾਂ ਵੀਆਈਪੀ ਦੇ ਜਾਂ ਕਿਸੇ ਵੀ ਵਿਅਕਤੀ ਚੋਂ ਅਸੀਂ ਇਸ ਚੀਜ਼ ਨੂੰ ਨਹੀਂ ਕਰਦੇ ਹੈਗੇ ਕੁਦਰਤੀ ਇਨਜਾਮ ਦੇਣਾ ਪਰ ਉਸ ਨੇ ਤਾਂ ਟੈਨਸ਼ਨ ਦੇ ਵਿੱਚ ਹੀ ਜਿਹੜਾ ਮਤਲਬ ਆ ਜਾਣਾ ਸੀ ਕਿ ਵੀ ਬੱਚੇ ਬੱਚੀ ਚੋਂ ਕੁਦਰਤੀ ਪਰਮਾਤਮਾ ਦੀ ਜਿਹੜੀ ਬਖਸ਼ ਹੁੰਦੀ ਆ ਪਰ ਕਿਸੇ ਜਿਹੇ ਵਿਅਕਤੀ ਦੇ ਹੁੰਦਾ ਤਾਂ ਉਹ ਇਸ ਵਕਤ ਮੇਰੇ ਨਾਲ ਟੈਨਸ਼ਨ ਦੇ ਵਿੱਚ ਜਰੂਰ ਆ ਜਿਹੜਾ ਹੋਣਾ ਸੀ ਤਾਂ ਟੈਨਸ਼ਨ ਨਾਲ ਹੀ ਉਹ ਮੰਲੋ ਆਪਣੀ ਜਾਨ ਨੂੰ ਜਿਹੜੀ ਜੋਖਮ ਦੇ ਵਿੱਚ ਪਾ ਸਕਦਾ ਸੋ ਇਸ ਤਰ੍ਹਾਂ ਦੇ ਪਰਿਵਾਰ ਨੇ ਜਾਂ ਇਸ ਤਰ੍ਹਾਂ ਦੀ ਜਿਹੜੀ ਮਨ ਲੋ ਹੈਗੇ ਨੇ ਪੀੜਤ ਜਿਹੜੇ ਲੋੜਵੰਦ ਪਰਿਵਾਰ ਨੇ ਸੋ ਇਹਨਾਂ ਦੀ ਜਿਹੜੀ ਐਨ ਆਰ ਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਉਹ ਮਦਦ ਜ਼ਰੂਰ ਕਰਨਾ ਸੋ ਰਕਮ ਜਿਹੜੀ ਵੱਡੀ ਹੈ ਇੱਕ ਵੀਰ ਜਿਹੜਾ ਫੌਜੀ ਆ ਉਹ ਤਾਂ ਆਲੇ ਦੁਆਲੇ ਜਿਹੜਾ ਘੁਮ ਕੇ ਜਾਂ ਦੂਰਲੇ ਜਾ ਕੇ ਪਿੰਡਾਂ ਤੋਂ ਜਿਹੜੀ ਆਪ ਦੀ ਮਦਦ ਜ਼ਰੂਰ ਕਰ ਰਿਹਾ ਕੋਈ ਤਹੱਦ ਤੱਕ ਹੋ ਵੀ ਗਈ ਆ ਤਾਂ ਅਮਾਉਂਟ ਵੀ ਬਹੁਤ ਵੱਡੀ ਆ ਮੰਨ ਲਓ ਕਰੋੜਾਂ ਦੇ ਵਿੱਚ ਜਿਹੜੀ ਆ ਦਸੀ ਆ ਜੀ ਇਹ ਅਮਾਉਂਟ ਛੋਟੀ ਵੀ ਮੰਨ ਲਓ ਉਸ ਦੇ ਨਾਲੋਂ ਬਹੁਤ ਹੀ ਜ਼ਿਆਦਾ ਛੋਟੀ ਆ ਪਰ ਇਹਨਾਂ ਦੇ ਵਾਸਤੇ ਕਹਿ ਸਕਦੇ ਆ ਬਹੁਤ ਹੀ ਜ਼ਿਆਦਾ ਵੱਡੀ ਆ ਪਰਿਵਾਰ ਲੋੜਵੰਦ ਦੇ ਨਹੀਂ ਇੰਨੀ ਵੱਡੀ ਜਿਹੜੀ ਰਕਮ ਆ ਹੋਰੀ ਆ ਮੰਨ ਲਓ ਕੋਈ ਕਿਸੇ ਵળે ਤਾਂ ਏਡੀ ਜਿਹੜੀ ਰਕਮ ਆ ਵੱਡੇ ਵੱਡੇ ਜਿਹੜੇ ਨੇ ਸੂਖ ਵਾਲੇ ਬੰਦੇ ਉਹਨਾਂ ਤੋਂ ਵੀ ਜਿਹੜੀ ਕੱਢਣੀ ਔਖੀ ਹੋ ਜਾਂਦੀ ਆ ਸੋ ਪਰਿਵਾਰ ਦੀ ਮਦਦ ਜਿਹੜੀ ਲੋੜਵੰਦ ਪਰਿਵਾਰ ਜ਼ਰੂਰ ਕਰਨੀ ਚਾਹੀਦੀ ਆ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਪਈ ਸਹੀ ਕੁ